ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਦੋ ਫਰਜ਼ੀ ਕਾਲ ਸੈਂਟਰਾਂ ਦਾ ਪਰਦਾਫਾਸ਼ ਕੀਤਾ ਗਿਆ ਹੈ। ਅਮਰੀਕਾ ਵਿੱਚ ਲੋਕਾਂ ਨੂੰ ਧੋਖਾ ਦੇਣ ਵਾਲੇ ਕਾਲ ਸੈਂਟਰਾਂ ਦਾ ਪਰਦਾਫਾਸ਼ ਕੀਤਾ ਗਿਆ ਹੈ। ਪੰਜਾਬ ਡੀਜੀਪੀ ਨੇ ਟਵੀਟ ਕਰ ਇਸ ਮੁਤਲਕ ਜਾਣਕਾਰੀ ਸਾਂਝੀ ਕੀਤੀ ਹੈ। ਇਨ੍ਹੀਂ ਦਿਨੀਂ ਸਾਈਬਰ ਕ੍ਰਾਈਮ ਦਾ ਗ੍ਰਾਫ ਹੈ ਜਿਹੜਾ ਵੱਧਦਾ ਜਾ ਰਿਹਾ ਹੈ। ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਸਹਿਯੋਗੀ ਮਨੋਜ ਜੋਸ਼ੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਰੁਖ ਕਰਦੇ ਹਾਂ। ਤਾਂ ਜੋਸ਼ੀ ਜੀ, ਕਿੰਨੇ ਜਿਹੜੇ ਲੋਕ ਨੇ, ਕੀ ਕਿਸਮ ਦੀ ਅਰੈਸਟ ਵੀ ਹੋਈ ਹੈ, ਕਿਸ ਤਰ੍ਹਾਂ ਦੇ ਨਾਲ ਇਹ ਲੋਕ ਧੋਖਾ ਦਿੰਦੇ ਸੀ, ਪੁਲਿਸ ਕੋਲ ਇਸ ਮੁਤਲਕ ਜਾਣਕਾਰੀ ਕਿਸ ਤਰ੍ਹਾਂ ਦੇ ਨਾਲ ਪਹੁੰਚੀ, ਤਮਾਮ ਜਾਣਕਾਰੀ ਚਾਹਾਂਗੇ।
ਜਿਹੜਾ ਸਾਈਬਰ ਕ੍ਰਾਈਮ ਸੈੱਲ ਹੈਗਾ ਆ, ਉਸ ਦੇ ਵੱਲੋਂ ਇਹਨੂੰ ਕਾਰਵਾਈ ਨੂੰ ਅੰਜਾਮ ਜਿਹੜਾ ਹੈਗਾ ਉਹ ਦਿੱਤਾ ਗਿਆ ਹੈਗਾ। ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਪੁਲਿਸ ਨੂੰ ਪਤਾ ਚੱਲਿਆ ਸੀਗਾ ਕਿ ਜਿਹੜਾ ਮੋਹਾਲੀ ਹੈਗਾ ਉੱਥੇ ਬਹੁਤ ਸਾਰੇ call centre ਖੁੱਲੇ ਨੇ, ਉਹਨਾਂ ਵਿੱਚ ਬਹੁਤ ਸਾਰੇ call centre ਜਿਹੜੇ ਨੇ ਫਰਾਡ ਨੇ, ਜਿਹੜੇ ਕਿ ਬਾਹਰ ਲੋਕਾਂ ਨੂੰ ਫੇਕ ਕਾਲਸ ਕਰਦੇ ਨੇ ਤੇ ਪਰੇਸ਼ਾਨ ਕਰਦੇ ਨੇ, ਚਾਹੇ ਉਹ ਆਊਟ ਆਫ ਕੰਟਰੀ ਹੋਣ, ਚਾਹੇ ਉਹ ਆਊਟ ਆਫ ਸਟੇਟਸ ਹੋਣ, ਚਾਹੇ ਆਪਣੀ ਸਟੇਟ ਦੀ ਗੱਲ ਹੋਵੇ। ਇਹਨੂੰ ਲੈ ਕੇ ਕਾਫੀ ਦੇਰ ਤੋਂ ਜਿਹੜੀ ਪੁਲਿਸ ਸੀਗੀ, ਸਾਈਬਰ ਸੈੱਲ ਸੀਗਾ, ਸਾਈਬਰ ਕ੍ਰਾਈਮ ਸੈੱਲ ਸੀਗਾ, ਉਹ ਕੰਮ ਕਰ ਰਿਹਾ ਸੀਗਾ ਤੇ ਉਹਨਾਂ ਨੂੰ ਇੱਕ ਜਿਹੜਾ ਸੈਂਟਰ ਉਹ ਆਇਡੈਂਟੀਫਾਈ ਹੁੰਦਾ ਹੈਗਾ। ਤੇ ਪਰਸੋਂ ਰਾਤ ਦੀ ਗੱਲ ਹੈਗੀ ਆ, ਪਰਸੋਂ ਰਾਤ ਨੂੰ ਜਿਹੜੀ ਹੈਗੀ ਨੇ ਸਾਰੇ ਜਾਣੇ ਉਸ ਜਾ ਕੇ ਚੈੱਕ ਕਰਦੇ ਤਾਂ ਪਤਾ ਚੱਲਦਾ ਕਿ ਇੱਥੋਂ ਕਾਲਸ ਹੁੰਦੀਆਂ ਨੇ ਤੇ ਕਾਲਸ ਵਿੱਚ ਜਿਹੜੀਆਂ ਹੈਗੀਆਂ ਨੇ ਲੋਕਾਂ ਨੂੰ ਉਹ ਵੀ ਆਉਂਦੀ, ਜਿੱਦਾਂ ਆਪਾਂ ਨੂੰ ਬਾਹਰ ਤੋਂ ਕਾਲ ਆਉਂਦੀ ਕਿ ਜੀ ਤੁਹਾਡਾ ਬੱਚਾ ਬਿਮਾਰ ਹੈ ਜੀ, ਤੁਹਾਡਾ ਕੋਈ ਬੱਚਾ ਸਾਡੇ ਕੋਲ ਕਿਡਨੈਪ ਕਰ ਲਿਆ ਜੀ, ਸਾਡੇ ਕੋਲ ਪੁਲਿਸ ਨੇ ਪਕੜ ਲਿਆ, ਤੁਸੀਂ ਇੰਨੇ ਪੈਸੇ ਜਮ੍ਹਾਂ ਕਰਾ ਦਿਓ, ਅਸੀਂ ਹੁਣ ਛੱਡ ਦਾਂਗੇ। ਇਸ ਤਰ੍ਹਾਂ ਦੀ ਕਾਲਸ ਵੀ ਕਰਦੇ ਸੀਗੇ। ਤੇ ਇੱਥੇ ਜਿਹੜੀ ਸਾਰੀ ਗੱਲ ਕੀਤੀ ਗਈ ਤਾਂ ਡੇਢ ਸੌ ਦੇ ਆਸ-ਪਾਸ ਜਿਹੜੇ ਸੀਗੇ ਮੁੰਡੇ ਕੁੜੀਆਂ, ਕੁਛ ਉਹਨਾਂ ਦੇ ਐਮਪੀ ਦੇ ਬੰਦੇ ਨੇ, ਕੁਛ ਕੁਛ ਬੰਦੇ ਉਹਨਾਂ ਦੇ ਰਾਜਸਥਾਨ ਦੇ ਨੇ, ਕੁਛ ਯੂਪੀ ਦੇ ਨੇ, ਕੁਛ ਦਿੱਲੀ ਦੇ ਨੇ, ਕੁਛ ਪੰਜਾਬ ਦੇ ਸੀ। ਮਤਲਬ ਜ਼ਿਆਦਾਤਰ ਜਿਹੜੇ ਕੰਮ ਕਰਨ ਵਾਲੇ ਮੁੰਡੇ ਕੁੜੀਆਂ ਸੀ, ਮੁੰਡੇ ਸੀਗੇ ਉੱਥੇ, ਉਹ ਜ਼ਿਆਦਾਤਰ ਬਾਹਰ ਦੇ ਸੀਗੇ। ਤੇ ਇੱਥੇ ਕਰਕੇ ਜਗ੍ਹਾ ਲੈ ਕੇ, ਮਤਲਬ ਕਿ ਕੰਮ ਬੰਦੇ ਬਾਹਰ ਦੇ ਆ, ਇੱਥੇ ਜਗ੍ਹਾ ਲੈ ਕੇ ਕੰਮ ਕਰਦੇ ਸੀਗੇ ਤੇ ਉਹਨਾਂ ਨੂੰ ਜਿਹੜਾ ਪਕੜਿਆ ਗਿਆ, ਛਾਣਬੀਣ ਕੀਤੀ ਗਈ ਤੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਤੇ ਪੁੱਛਿਆ ਗਿਆ ਕਿ ਤੁਹਾਨੂੰ ਕੀ ਚਾਹੀਦਾ, ਤੁਹਾਡੀ ਕੁਆਲੀਫਿਕੇਸ਼ਨ ਕੀ ਹੁੰਦੀ? ਕਹਿੰਦੇ ਕੋਈ ਕੁਆਲੀਫਿਕੇਸ਼ਨ ਨਹੀਂ, ਬਸ ਇੰਗਲਿਸ਼ ਚੰਗੀ ਬੋਲਣੀ ਆਉਣੀ ਚਾਹੀਦੀ ਹੈ ਜਾਂ ਸਾਨੂੰ ਹਿੰਦੀ ਜ਼ਿਆਦਾ ਚੰਗੀ ਬੋਲਣੀ ਆਉਣੀ ਚਾਹੀਦੀ ਹੈ, ਤਾਂ ਕਿ ਪੰਜਾਬ 'ਚ ਬਹਿ ਕੇ ਪੰਜਾਬ ਦੇ ਲੋਕਾਂ ਨੂੰ ਕਾਲ ਕੀਤੀ ਜਾਂਦੀ ਸੀਗੀ ਤੇ ਫੇਕ ਕਾਲ ਦੇ ਉੱਪਰ ਪੈਸੇ ਸੀ ਆਪਣੇ ਅਕਾਊਂਟ 'ਚ ਪਵਾ ਲਿੱਤੇ ਜਾਂਦੇ ਸੀ। ਜਾਂ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਕਿਸੇ ਨੂੰ ਫੋਨ ਆ ਗਿਆ ਵੀ ਤੁਹਾਡਾ ਅਕਾਊਂਟ ਨੰਬਰ ਕਿੰਨਾ ਜੀ, ਤੁਹਾਡਾ ਬੈਂਕ ਦੇ ਵਿੱਚ ਥੋੜੇ ਪੈਸੇ ਚੈੱਕ ਕਰਨਾ, ਉਹ ਇੱਦਾਂ ਦੀ ਕਾਲਸ ਵੀ ਇੱਥੋਂ ਕੀਤੀ ਜਾਂਦੀ ਸੀ। ਇਹ ਗੱਲ ਸਾਹਮਣੇ ਆ ਰਹੀ ਹੈ। ਇਹਨੂੰ ਲੈ ਕੇ ਡਿਟੇਲ ਜਿਹੜੀ ਹੈਗੀ ਹੈ ਉਹ ਇੱਕ ਪ੍ਰੈਸ ਕਾਨਫਰੰਸ ਵੀ ਦੋ ਵਜੇ ਹੋਣ ਜਾ ਰਹੀ ਹੈਗੀ ਹੈ, ਉਹਦੇ ਵਿੱਚ ਹੋਰ ਜਾਣਕਾਰੀ ਡਿਟੇਲ ਦਿੱਤੀ ਜਾਵੇਗੀ ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੋਸ਼ੀ ਜੀ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤਾਂ ਦੋ ਫਰਜ਼ੀ ਕਾਲ ਸੈਂਟਰਸ ਦਾ ਪਰਦਾਫਾਸ਼ ਕੀਤਾ ਹੈ। ਬੜੀ ਹੀ ਚਲਾਕੀ ਦੇ ਨਾਲ ਇਹ ਲੋਕ ਨੇ ਜਿਹੜੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਸੀ। ਹਾਲਾਂਕਿ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕ ਨੇ ਜਿਹੜੇ ਬਹੁਤ ਘੱਟ ਪੜ੍ਹੇ ਲਿਖੇ ਹੋਏ ਸੀ, ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ।